ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ ਜੀ। ਲਗਭਗ ਆਥਣ ਦੇ ਹੁਣ ਸ਼ਾਮ ਦੇ 3:45 ਵੱਜ ਚੱਲੇ ਆ ਤੇ 7:30 8 ਵਜੇ ਤੱਕ ਦੀ ਅਪਡੇਟ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੱਛਮੀ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ, ਪਰ ਇਹ ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ ਖੇਤਰ ਦੇ ਵਿੱਚ ਬੱਦਲ ਬਣਦਾ, ਇਹ ਸਾਰਾ ਕੁਝ ਡਿਪੈਂਡ ਕਰਦਾ ਉਸ 'ਤੇ। ਇਸ ਵੇਲੇ ਦੀਆਂ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਇੱਕ ਫੱਟੀ ਦੀ ਤਰ੍ਹਾਂ ਜਿਹੜਾ ਬੱਦਲ ਬਣ ਕੇ ਤਿਆਰ ਹੈ ਲੁਧਿਆਣਾ ਦੇ ਦੱਖਣੀ ਖੇਤਰ ਜੀ, ਜਿਨ੍ਹਾਂ ਦੇ ਵਿੱਚ ਜਗਰਾਉਂ, ਰਾਏਕੋਟ ਤੇ ਅੱਗੇ ਵਧਦਾ ਹੋਇਆ ਬੱਦਲ ਜਿਹੜਾ ਆ ਮਲੇਰਕੋਟਲਾ, ਧੂਰੀ, ਸੰਗਰੂਰ, ਨਾਭਾ, ਟੋਹਾਣਾ ਤੇ ਫਿਰ ਅੱਗੇ ਸੰਗਰੂਰ, ਮਾਨਸਾ ਦੇ ਕੁਝ ਦੱਖਣੀ ਪੱਛਮੀ ਖੇਤਰ। ਹਰਿਆਣਾ ਦੇ ਵਿੱਚ ਐਂਟਰ ਕਰਦਾ ਹੋਇਆ ਇਸ ਵੇਲੇ ਟੋਹਾਣਾ, ਜੀਂਦ, ਰੋਹਤਕ, ਭਿਵਾਨੀ, ਝੱਜਰ ਤੇ ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਜ਼ਿਲ੍ਹਿਆਂ ਨੂੰ ਕਵਰ ਕਰੇਗਾ ਅਗਲੇ 2-3 ਘੰਟਿਆਂ ਤੱਕ। ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਕਿਤੇ ਕਿਤੇ ਹਨੇਰ ਝੱਖੜ ਚੱਲ ਸਕਦਾ ਤੇ ਕੁਝ ਖੇਤਰਾਂ ਦੀਆਂ ਰਫ਼ਤਾਰ ਦੀਆਂ ਹਵਾਵਾਂ, ਯਾਨੀ ਕਿ 35-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਵਸਨੀਕ ਨੇ ਉਹ ਤਿਆਰ ਰਹਿਣ, ਮੀਂਹ ਲੱਗਣਗੇ, ਕੁਝ ਖੇਤਰਾਂ ਦੇ ਵਿੱਚ ਹਨੇਰ ਝੱਖੜ ਚੱਲ ਸਕਦਾ ਹੈ ਤੇ ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਭਾਗਾਂ ਤੱਕ ਹਨੇਰ ਝੱਖੜ ਪਹੁੰਚ ਕਰੇਗਾ ਅਗਲੇ 2-3 ਘੰਟਿਆਂ ਦੇ ਦਰਮਿਆਨ। ਪੰਜਾਬ ਦੇ ਵਿੱਚ ਸਿਰਫ ਇੱਕ ਇਹੀ ਜ਼ਿਲ੍ਹੇ ਕਵਰ ਹੋਣਗੇ ਜਿਨ੍ਹਾਂ ਦੇ ਵਿੱਚ ਜਗਰਾਉਂ, ਰਾਏਕੋਟ, ਮਲੇਰਕੋਟਲਾ, ਧੂਰੀ, ਨਾਭਾ, ਟੋਹਾਣਾ, ਲਹਿਰਾ ਗਾਗਾ, ਸੁਨਾਮ, ਸੰਗਰੂਰ ਔਰ ਪਟਿਆਲਾ ਦੇ ਦੱਖਣ ਪੱਛਮੀ ਭਾਗ। ਇਹਨਾਂ ਤੋਂ ਇਲਾਵਾ ਜੇਕਰ ਆਪਾਂ ਦੁਆਬੇ ਦੀ ਗੱਲ ਕਰਦੇ ਹਾਂ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਕੋਈ ਬੱਦਲ ਨਹੀਂ, ਕੋਈ ਮੀਂਹ ਨਹੀਂ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਕੋਈ ਮੀਂਹ ਨਹੀਂ। ਮਾਝੇ ਦੀ ਗੱਲ ਕਰੀਏ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਕੋਈ ਮੀਂਹ ਨਹੀਂ। ਪਠਾਨਕੋਟ, ਗੁਰਦਾਸਪੁਰ ਕੋਈ ਮੀਂਹ ਨਹੀਂ ਤੇ ਪੱਛਮੀ ਮਾਲਵੇ ਦੇ ਵਿੱਚ ਵੀ ਕੋਈ ਮੀਂਹ ਨਹੀਂ। ਇਹਨਾਂ ਤਿੰਨ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਹਰਿਆਣਾ ਦੇ ਵਿੱਚ ਬੱਦਲ ਐਂਟਰ ਕਰ ਰਿਹਾ ਤੇ ਹਨੇਰ ਝੱਖੜ ਲਈ ਇਹ ਖੇਤਰ ਜਿਹੜੇ ਤਿਆਰ ਰਹਿਣ, ਜਿਹੜੇ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਧੰਨਵਾਦ ਜੀ, ਸ਼ੁਕਰੀਆ।